ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਅਗਰ ਦੇਖਿਆ ਜਾਵੇ ਤਾਂ ਪੰਜਾਬ ਦਾ ਮੌਸਮ ਸਹੀ ਹੈ, ਕੋਈ ਤਗੜੀ ਬੱਦਲਵਾਈ ਜੋ ਸਵੇਰ ਵੇਲੇ ਬਣੀ ਹੋਈ ਸੀ ਉਸ ਦਾ ਅਸਰ ਹੁਣ ਘਟ ਚੁੱਕਿਆ ਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ ਪੱਛਮੀ ਹਵਾ ਦੀ ਵਾਪਸੀ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਪੱਛਮੀ ਹਵਾ ਆਉਣ ਦੇ ਨਾਲ ਦੁਬਾਰਾ ਤੋਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਠੰਡੀ ਹਵਾ ਦਾ ਬੁੱਲਾ ਚੱਲਦਾ ਹੋਇਆ ਦਿਖਾਈ ਦੇਵੇਗਾ। ਬੀਤੇ ਦੋ ਤਿੰਨ ਦਿਨ ਤੋਂ ਬੱਦਲਵਾਈ ਦਾ ਮਾਹੌਲ ਜਿਹੜਾ ਹੇਠਲੇ ਪਾਸੇ ਚੱਕਰਵਾਤੀ ਤੂਫਾਨ ਦੇ ਰੂਪ ਵਿੱਚ ਬਣਿਆ ਹੋਇਆ ਸੀ। ਅਗਰ ਦੇਖਿਆ ਜਾਵੇ ਤਾਂ ਮੁੰਥਾ ਤੂਫਾਨ ਜਿਹੜਾ ਏ ਉਹ ਕਿਤੇ ਨਾ ਕਿਤੇ ਹੁਣ ਰਲਦਾ ਮਿਲਦਾ ਦਿਖਾਈ ਦੇ ਰਿਹਾ ਇਹਨਾਂ ਇਲਾਕਿਆਂ ਦੇ ਵਿੱਚ। ਅਗਰ ਮੈਂ ਤੁਹਾਨੂੰ ਸਹੀ ਤਰੀਕੇ ਨਾਲ ਦਿਖਾ ਸਕਾਂ ਤਾਂ ਇਸ ਇਲਾਕੇ ਵਿੱਚ ਮੁੰਥਾ ਤੂਫਾਨ ਦਾ ਅਸਰ ਬਣਿਆ ਹੋਇਆ ਜੀ। ਖਾਸ ਤੌਰ ਤੇ ਅਗਰ ਗੱਲ ਕਰੀਏ ਮੱਧ ਪ੍ਰਦੇਸ਼ ਤੋਂ ਥੋੜ੍ਹਾ ਜਿਹਾ ਖਿਸਕਦਾ ਹੋਇਆ ਛੱਤੀਸਗੜ੍ਹ, ਉੜੀਸਾ ਦੇ ਨਾਲ ਨਾਲ ਅਗਰ ਗੱਲ ਕਰੀ ਜਾਵੇ ਥੋੜ੍ਹਾ ਜਿਹਾ ਬਿਹਾਰ, ਪੱਛਮੀ ਬੰਗਾਲ, ਝਾਰਖੰਡ ਤੋਂ ਹੁੰਦਾ ਹੋਇਆ ਅਸਾਮ ਵਾਲੇ ਪਾਸੇ ਖਿਸਕ ਚੁੱਕਿਆ ਜੀ, ਜਿਸ ਦਾ ਥੋੜ੍ਹਾ ਬਹੁਤਾ ਅਸਰ ਯੂਪੀ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਤੇ ਅਰਬ ਸਾਗਰ ਵਾਲੇ ਸਿਸਟਮ ਦੀ ਅਗਰ ਗੱਲ ਕਰੀ ਜਾਵੇ, ਉਹ ਫਿਲਹਾਲ ਗੁਜਰਾਤ ਤੇ ਮਹਾਰਾਸ਼ਟਰ ਦੇ ਨੇੜੇ ਤੇੜੇ ਹੀ ਘੁੰਮਦਾ ਹੋਇਆ ਦਿਖਾਈ ਦੇ ਰਿਹਾ ਤੇ ਬੱਦਲਵਾਈ ਲਗਾਤਾਰ ਜਿਹੜੀ ਇੱਕ ਲੇਅਰ ਦੇ ਵਿੱਚ ਇਸ ਤਰੀਕੇ ਨਾਲ ਬਣੀ ਹੋਈ ਹੈ, ਜਿਸ ਦਾ ਅਸਰ ਹਰਿਆਣੇ ਤੋਂ ਵੀ ਹੁਣ ਪਿੱਛੇ ਖਿਸਕਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਪੱਛਮੀ ਹਵਾ ਨੇ ਇਸ ਤਰੀਕੇ ਨਾਲ ਇਸ ਨੂੰ ਧੱਕਾ ਮਾਰਿਆ ਤੇ ਇਹ ਸਿਸਟਮ ਹੁਣ ਪਿੱਛੇ ਖਿਸਕਦਾ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੀ ਅਗਰ ਗੱਲ ਕਰੀਏ, ਅੱਜ ਰਾਤ ਮੌਸਮ ਸਾਫ਼ ਹੈ, ਅਸਮਾਨ ਸਾਫ਼ ਰਹੇਗਾ, ਤਾਰੇ ਦਿਖਦੇ ਰਹਿਣਗੇ। ਪੱਛਮੀ ਹਵਾ ਤੋਂ ਮੈਕਸਿਮਮ ਪੰਜ ਕਿਲੋਮੀਟਰ ਪ੍ਰਤੀ ਘੰਟੇ ਦੀ ਹਵਾ ਕਿਸੇ ਕਿਸੇ ਇਲਾਕੇ ਵਿੱਚ ਚੱਲਦੀ ਦਿਖਾਈ ਦੇ ਸਕਦੀ ਹੈ, ਪਰ ਅਗਰ ਜ਼ਿਆਦਾਤਰ ਦੇਖਿਆ ਜਾਵੇ ਤਾਂ ਹਾਲਾਤ ਸਾਫ਼ ਨੇ, ਕੋਈ ਵੱਡੀ ਮੀਂਹ ਕਿਣਮਣ ਕਣੀ ਦੀ ਕੋਈ ਵੀ ਉਮੀਦ ਦਿਖਾਈ ਨਹੀਂ ਦੇ ਰਹੀ। ਸਵੇਰ ਦੇ ਸਮੇਂ ਸਾਨੂੰ ਪੰਜਾਬ ਦੀ ਹੇਠਲੀ ਬੈਲਟ ਅਗਰ ਗੱਲ ਕਰੀ ਜਾਵੇ ਤਾਂ ਇਸ ਇਲਾਕੇ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਦਿਖਾਈ ਦਿੱਤੀ ਸੀ। ਬਠਿੰਡੇ ਤੋਂ ਲੈ ਕੇ ਨਾਭਾ, ਪਟਿਆਲਾ, ਫਤਿਹਗੜ੍ਹ ਸਾਹਿਬ, ਥੋੜ੍ਹਾ ਜਿਹਾ ਮਲੇਰਕੋਟਲੇ ਦਾ ਇਲਾਕਾ, ਸੰਗਰੂਰ, ਬਠਿੰਡਾ, ਮਾਨਸਾ, ਇਹਦੇ ਵਿੱਚ ਥੋੜ੍ਹੀ ਥੋੜ੍ਹੀ ਬੱਦਲਵਾਈ ਦੇਖਣ ਨੂੰ ਮਿਲੀ ਸੀ, ਪਰ ਹੁਣ ਮੌਸਮ ਸਾਫ਼ ਹੋ ਚੁੱਕਿਆ। ਅੱਜ ਰਾਤ ਜਿਹੜਾ ਐਵਰੇਜ ਤਾਪਮਾਨ ਨਿਕਲ ਕੇ ਆ ਰਿਹਾ ਜੀ, ਅਗਰ ਉੱਤਰੀ ਪੰਜਾਬ ਦੀ ਗੱਲ ਕਰੀਏ, ਤੁਹਾਨੂੰ ਮੈਂ ਇਸ ਤਰੀਕੇ ਨਾਲ ਅਗਰ ਦਿਖਾ ਸਕਾਂ ਤਾਂ ਇਹਨਾਂ ਇਲਾਕਿਆਂ ਵਿੱਚ ਐਵਰੇਜ ਤਾਪਮਾਨ ਸਤਾਰਾਂ ਕੁ ਡਿਗਰੀ ਅਤੇ ਹੇਠਲੇ ਪਾਸੇ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਮਾਨਸਾ, ਸੰਗਰੂਰ, ਥੋੜ੍ਹਾ ਜਿਹਾ ਅਗਰ ਗੱਲ ਕਰ ਲਈਏ ਆਪਾਂ ਨੇੜੇ ਤੇੜੇ ਦੇ ਜ਼ਿਲ੍ਹਿਆਂ ਦੀ ਤਾਂ ਇਹਨਾਂ ਵਿੱਚ ਮ- ਖਾਸ ਤੌਰ 'ਤੇ ਮਾਲਵਾ ਬੈਲਟ ਵਿੱਚ ਤਾਪਮਾਨ ਜਿਹੜਾ ਉਹ ਅਠਾਰਾਂ ਕੁ ਡਿਗਰੀ ਤੱਕ, ਉੱਨੀ ਡਿਗਰੀ ਤੱਕ ਜਾਂਦਾ ਹੋਇਆ ਦਿਖਾਈ ਦੇ ਸਕਦਾ ਸਵੇਰੇ ਪੰਜ ਵਜੇ ਦੀ ਅਗਰ ਗੱਲ ਕਰੀਏ। ਬਾਕੀ ਕੱਲ੍ਹ ਦੇ ਅਗਰ ਤਾਪਮਾਨ ਦੀ ਗੱਲ ਕਰੀਏ, ਕੱਲ੍ਹ ਨੂੰ ਜਿਹੜਾ ਤਾਪਮਾਨ ਐਵਰੇਜ ਤੀਹ ਡਿਗਰੀ ਮੈਕਸੀਮਮ ਅਤੇ ਘੱਟੋ ਘੱਟ ਸਤਾਈ ਡਿਗਰੀ ਬਣਦਾ ਹੋਇਆ ਦਿਖਾਈ ਦੇ ਰਿਹਾ। ਓਵਰਆਲ ਗੱਲ ਕਰੀਏ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰਕੇ ਜਾਇਓ ਤੇ ਮਿਲਦੇ ਹਾਂ ਸਵੇਰ ਦੀ ਵੀਡੀਓ ਵਿੱਚ। ਜਾਣਕਾਰੀ ਚੰਗੀ ਲੱਗੀ ਹੈ ਵੀਡੀਓ ਲਾਈਕ ਵੀ ਕਰ ਦਿਓ। ਧੰਨਵਾਦ ਜੀ।